Today twenty news ਦੇਖ ਰਹੇ ਸਾਰੇ ਦਰਸ਼ਕਾਂ ਦਾ, ਸਾਰੇ ਸਰੋਤਿਆਂ ਦਾ ਸਵਾਗਤ ਹੈ। ਲਗਭਗ ਪੰਚਾਇਤੀ ਚੋਣਾਂ ਨੂੰ ਤਿੰਨ ਮਹੀਨੇ ਹੋਣ ਨੂੰ ਜਾ ਚੁੱਕੇ ਨੇ ਔਰ ਕੀ ਜੋ ਪੰਚਾਇਤਾਂ ਸੀ ਉਹ ਵਿਕਾਸ ਕਾਰਜ ਕਰਵਾਉਣ 'ਚ ਲੱਗੀਆਂ ਜਾਂ ਜੀ ਕਿਹੜੀਆਂ ਪੰਚਾਇਤਾਂ ਨੇ ਜੋ ਅੱਜ ਵੀ ਮੁਸ਼ਕਲਾਂ ਦੇ ਨਾਲ, ਪਰੇਸ਼ਾਨੀਆਂ ਦੇ ਨਾਲ ਜੂਝ ਰਹੀਆਂ ਨੇ, ਉਹਦੇ ਪੂਰਾ ਵਿਸਤਾਰ ਜਾਣਨ ਲਈ ਮੌਜੂਦਾ ਇੱਕ ਸਰਪੰਚ ਹੈ। ਅ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਜੀ?
ਬਲਰਾਜ ਸਿੰਘ ਹੈ ਜੀ।
ਬਲਰਾਜ ਸਿੰਘ, ਗ੍ਰਾਮ ਪੰਚਾਇਤ?
ਪਿੰਡ ਗੁਰੂਸਰ ਜਗ੍ਹਾ, ਤਹਿਸੀਲ ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ ਜੀ।
ਅ, ਸਰਪੰਚ ਸਾਹਿਬ ਦਾ ਕੀ ਨਾਂ ਹੈ?
ਲਖਵਿੰਦਰ ਕੌਰ ਜੀ।
ਤੁਹਾਡਾ ਕੀ ਨਾਂ ਹੈ ਜੀ?
ਮੇਰਾ ਨਾਮ ਬਲਰਾਜ ਸਿੰਘ ਜੀ।
ਬਲਰਾਜ ਜੀ, ਜਿਵੇਂ ਪਿੰਡ ਦੇ ਅੰਦਰ ਦੱਸ ਰਿਹਾ ਕਿ ਜੋ ਇੱਥੇ ਚੋਣ ਹੋਇਆ, ਛੋਟੀ ਜੀ ਪੰਚਾਇਤ ਸੀ ਪਰ ਕਾਫੀ ਟਫ ਪੰਚਾਇਤ ਸੀ, ਟਫ ਚੁਣਾਵ ਹੋਇਆ।
ਹਾਂਜੀ, ਕੰਪੀਟੀਸ਼ਨ ਪੂਰਾ ਟਫ ਸੀਗਾ ਜੀ।
ਹੂੰ ਜਿਵੇਂ ਕਿ ਸਿਰਫ ਗਿਆਰਾਂ ਸੌ ਵੋਟ ਪੋਲ ਹੋਏ ਔਰ ਮੰਨਿਆ ਜਾ ਰਿਹਾ ਕਿ ਉਹਦੇ 'ਚ ਪੰਜ ਉਮੀਦਵਾਰ ਸੀ।
ਹਾਂਜੀ, ਪੰਜ ਕੈਂਡੀਡੇਟ ਸੀਗੇ ਜੀ ਸਰਪੰਚ ਦੇ।
ਹੂੰ
ਉਹਦੇ ਚੋਂ ਪਹਿਲੇ ਜਿਹੜੇ ਤੇ ਲਖਵਿੰਦਰ ਕੌਰ ਨੂੰ ਪੰਜ ਸੌ ਚੁਰਾਨਵੇਂ ਅਤੇ ਚਾਰ ਸੌ ਕੁਛ ਹੈਗੇ ਆ ਜਿਹੜਾ ਸੈਕਿੰਡ ਨੰਬਰ 'ਤੇ ਲ- ਆਪਣਾ ਨਾਂ ਅਤੇ ਉਹ ਤੋਂ ਬਾਅਦ ਦੂਜਿਆਂ ਨੂੰ ਤਾਂ ਥੋੜ੍ਹੇ ਥੋੜ੍ਹੇ ਮਿਲਿਆ ਜੀ ਇੱਕ।
ਹੂੰ ਸੈਕਿੰਡ ਨੰਬਰ ਤੇ। ਮਤਲਬ ਇੱਕ ਤਰ੍ਹਾਂ ਲੱਗਦੇ ਆ ਕਿ ਇੰਨੀ ਵੱਡੀ ਪੰਚਾਇਤ ਨਹੀਂ ਸੀ ਜਿੱਥੇ ਪੰਜ ਉਮੀਦਵਾਰਾਂ ਦੀ ਲੋੜ ਸੀ, ਕਿਤੇ ਨਾ ਕਿਤੇ ਵਿੱਚ ਰਾਜਨੀਤੀ ਇਨਵੋਲਵ ਕੀਤੀ ਗਈ।
ਹਾਂਜੀ, ਇਹਦੇ ਵਿੱਚ ਕੁਛ ਵਿਰੋਧੀ ਜਿਹੜੇ ਉਮੀਦਵਾਰ ਸੀਗੇ, ਉਹਨਾਂ ਨੂੰ ਐ ਸੀ ਕੁਛ ਵੋਟ ਕੱਟਣ ਖਾਤਰ ਬੰਦੇ ਆਪਦੇ ਖੜ੍ਹੇ ਕੀਤੇ ਹੋਏ ਸੀਗੇ ਜੀ ਉਹਨਾਂ ਨੇ।
ਹੂੰ ਪਰ ਜੋ ਸਾਡੀ ਟੀਮ ਜਿਵੇਂ ਆਈ ਹੈ ਪਿੰਡ ਤੋਂ ਕਾਫੀ ਦੂਰ, ਜੋ ਤੁਹਾਡੀ ਢਾਣੀ ਪੈਂਦੀ ਹੈ, ਇੱਕ ਢਾਣੀ ਦੇ ਅੰਦਰ ਪਰਿਵਾਰ ਨੂੰ ਚੂਜ਼ ਕੀਤਾ ਜਾਂਦਾ ਹੈ, ਇੰਨਾ ਵੱਡਾ ਜੋ ਆਪਾਂ ਮੰਨਦੇ ਗਿਆਰਾਂ ਸੌ ਤੋਂ ਲਗਭਗ ਦੋ ਸੌ ਵੋਟ ਦੀ ਜਿੱਤ ਮਿਲਦੀ ਹੈ, ਤਾਂ ਕਿਤੇ ਨਾ ਕਿਤੇ ਜੋ ਤੁਹਾਡਾ ਪਰਿਵਾਰ ਹੈ, ਬਜ਼ੁਰਗ ਨੇ ਤੁਹਾਡੇ, ਮਤਲਬ ਉਹਨਾਂ ਦੀ ਸਮਾਜ ਸੇਵਾ, ਉਹਨਾਂ ਦਾ ਪਿੰਡ ਨਾਲ ਲਗਾਵ ਇਸ ਚੀਜ਼ ਨੂੰ ਪ੍ਰਮਾਣ ਕਰਦਾ ਹੈ ਕਿ ਕਾਫੀ ਜ਼ਿਆਦਾ ਸੀ।
ਹੂੰ। ਇਹ ਜਿਹੜੀ ਜਿੱਤ ਮੰਨਦਾ ਜੀ, ਤਾਂ ਮੈਂ ਮੇਰੇ ਬਾਬਾ ਜੀ ਤੋਂ ਲੈ ਕੇ ਪਿੰਡ ਦਾ ਸਹਿਚਾਰ ਸੀਗੇ ਜੀ, ਮੇਰੇ ਫਾਦਰ ਸਾਹਿਬ ਦੇ ਵੀ ਸੀਗੇ, ਬਾਕੀ ਮੈਂ ਵੀ ਅਤੇ ਮੇਰਾ ਭਰਾ ਸੀ, ਪਿੰਡ ਨਾਲ ਵਧੀਆ ਸਾਡੇ ਰਿਲੇਸ਼ਨ ਸੀਗੇ ਜੀ।
ਹੂੰ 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 ਪਿੰਡ ਦੀ ਜੋ ਆਪਾਂ ਮੰਨ ਸਕਦੇ ਕੋਈ ਵੀ ਸਮੱਸਿਆ ਹੈ ਜਾਂ ਪਰੇਸ਼ਾਨੀ ਹੈ, ਉਹਨੂੰ ਦੂਰ ਕਰਨ ਲਈ ਪਿੰਡ ਦੇ ਅੰਦਰ ਸਰਪੰਚੀ ਚੋਣ ਲੜੇ ਜਾਂ ਕੋਈ ਹੋਰ ਮਕਸਦ ਸੀ?
ਨਹੀਂ, ਪਿੰਡ ਦੇ ਇਹੀ ਸਮੱਸਿਆ ਤਾਂ ਇਹੀ ਹੈ, ਪਿੰਡ ਦੀਆਂ ਜਿਹੜੀਆਂ ਮੇਨ ਸਮੱਸਿਆ ਹੱਲ ਕਰਨ ਵਾਸਤੇ ਹੀ ਹੈ ਜੀ।
ਹੂੰ
ਪਿੰਡ ਦਾ ਜਿਹੜਾ ਵਾਟਰ ਬਾਕਸ ਦੀ ਸਮੱਸਿਆ ਬਹੁਤ ਵੱਡੀ ਬਣੀ ਖੜ੍ਹੀ ਹੈ ਜੀ।
ਹੂੰ
ਬਾਕੀ ਪਿੰਡ ਦੇ ਜਿਹੜੇ ਹੈਗੇ ਆ ਗਲੀਆਂ ਨਾਲੀਆਂ ਦਾ ਪਹਿਲਾਂ ਵੀ ਚੱਲਦਾ ਹੀ ਰਿਹਾ ਥੋੜ੍ਹੀ।
ਹੂੰ
ਸਾਡੇ ਹੁਣ ਜੇ ਦੇਖੀਏ ਇੱਦੋਂ ਮੈਨੂੰ ਲੱਗਦੀ ਆ ਪੱਚੀ ਤੀਹ ਸਾਲ ਪਹਿਲਾਂ ਬਹੁਤ ਵਧੀਆ ਕੰਡੀਸ਼ਨ ਸੀਗੀ ਜੀ ਪਿੰਡ ਦੀ।
ਹੂੰ
ਹੁਣ ਜੇ ਉਸ ਪੱਖ ਤੋਂ ਵਾਟਰ ਬਾਕਸ ਨੂੰ ਦੇਖੀਏ ਜਾਂ ਪਿੰਡ ਦੀਆਂ ਜਿਹੜੀ ਫਿਰਨੀ ਆ ਸੜਕਾਂ ਦੇਖੀਏ, ਤਾਂ ਉਹਦਾ ਬਹੁਤ ਮਾੜਾ ਹਾਲ ਹੋਇਆ ਜੀ।
ਹੂੰ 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 ਕਾਫੀ ਮਤਲਬ ਕਿਤੇ ਨਾ ਕਿਤੇ ਇਹ ਗੱਲ ਇੱਕ ਟੀਸ ਬਣ ਕੇ ਤੁਹਾਡੇ ਮਨ 'ਚ ਪੀੜ ਕਰਦੀ ਸੀ। ਹੂੰ ਹੂੰ
ਸਮੁੱਚੀ ਪੰਚਾਇਤ ਇਹੀ ਚਾਹੁੰਦੀ ਹੈ ਵੀ ਚਲੋ ਮੌ- ਮੌਕਾ ਵਾਰ-ਵਾਰ ਨਹੀਂ ਮਿਲਦਾ, ਵੀ ਹੁਣ ਮੌਕਾ ਮਿਲਿਆ ਤਾਂ ਆਪਾਂ ਇਹ ਪ੍ਰੋਬਲਮ ਨੂੰ ਹੱਲ ਕਰੀਏ ਜੀ।
ਲਗਭਗ ਤਿੰਨ ਮਹੀਨੇ ਹੋ ਗਏ ਬਣਿਆ ਨੂੰ ਤੁਹਾਨੂੰ?
ਹਾਂਜੀ, ਤਿੰਨ ਮਹੀਨੇ ਹੋ ਗਏ।
ਤੇ ਮੰਨ ਲਓ ਪੰਚਾਇਤ ਇਸ ਰਾਹ ਤੇ ਤੁਰੀ ਹੈ?
ਹਾਂਜੀ, ਪਹਿਲਾਂ ਅਸੀਂ ਪਹਿਲਾ ਕੰਮ ਵਾਟਰ ਬਾਕਸ ਤੋਰਿਆ ਜੀ।
ਸ਼ੁਰੂ ਕਰਤਾ?
ਸ਼ੁਰੂ ਕੀਤਾ ਜੀ।
ਤੇ ਮੰਨਿਆ ਜੋ ਪੰਚਾਇਤ ਦੇ ਅੰਦਰ ਸਾਰੇ ਪੰਚਾਇਤ ਮੈਂਬਰ ਆ ਜਾਂ ਪਿੰਡ ਵਾਸੀ, ਸਭ ਦਾ ਸਾਥ ਮਿਲ ਰਿਹਾ ਹੋਵੇ?
ਹਾਂਜੀ, ਸਾਰੇ ਪੰਚਾਇਤ ਮੈਂਬਰ ਇਸ ਕੰਮ ਤੇ ਸਹਿਮਤ ਹੈ ਜੀ।
ਹੂੰ। ਜਿਵੇਂ ਤੁਸੀਂ ਦੱਸਿਆ ਜੋ ਆਪਣੇ ਬਜ਼ੁਰਗ ਸੀ, ਤੁਹਾਡੇ ਦਾਦਾ ਜੀ, ਫਿਰ ਤੁਹਾਡੇ ਫਾਦਰ ਆਏ ਰਾਜਨੀਤੀ, ਮਤਲਬ ਸਮਾਜ ਸੇਵਾ 'ਚ। ਰਾਜਨੀਤੀ ਤਾਂ ਜਿਵੇਂ ਪਿੰਡ ਵਾਲੇ ਦੱਸ ਰਹੇ ਕਿ ਤੁਹਾਡਾ ਪਰਿਵਾਰ ਜਾਣਦਾ ਹੀ ਨਹੀਂ।
ਹਾਂਜੀ ਹਾਂਜੀ ਨਹੀਂ, ਰਾ- ਪਹਿਲਾਂ ਅਸੀਂ ਕੋਈ ਰਾਜਨੀਤੀ 'ਚ ਐਡਾ ਹੈ ਨਹੀਂ ਸੀ।
ਜਿਵੇਂ ਤੁਹਾਡੇ ਬਜ਼ੁਰਗਾਂ ਬਾਰੇ ਦੱਸਦੇ, ਇੱਕ ਸਿੰਪਲ ਪਰਿਵਾਰ ਸੀ।
ਇੱਕ ਆਮ ਹਾਂਜੀ, ਸਿੰਪਲ ਪਰਿਵਾਰ ਸੀ ਆਮ, ਇੱਕ ਮੈਂ ਵਰਕਰ ਦੇ ਤੌਰ ਤੇ ਪਹਿਲਾਂ ਕੰਮ ਕਰਦਾ ਰਿਹਾ, ਬਸ ਹੋਰ ਕੋਈ ਐਡਾ ਬਾਹਲਾ ਵੱਡਾ ਸਾਡਾ ਰਾਜਨੀਤੀ 'ਚ ਕੋਈ ਪਹਿਲਾਂ ਇਦੋਂ ਪਹਿਲਾਂ ਹੈ ਨਹੀਂ ਸੀ ਜੀ।
ਯੋਗਦਾਨ ਸੀ। ਜਿਵੇਂ ਆਪਣੇ ਦਾਦਾ ਜੀ, ਫਾਦਰ ਜੀ, ਕੀ ਨਾਮ ਹੈ, ਦਰਸ਼ਕਾਂ ਨੂੰ ਦੱਸੋ।
ਮੇਰੇ ਦਾਦਾ ਜੀ ਸਰਦਾਰ ਹਰਦਮ ਸਿੰਘ ਢਿੱਲੋਂ ਜੀ, ਮੇਰੇ ਪਿਤਾ ਜੀ ਸਰਦਾਰ ਸੁਖਮੰਦਰ ਸਿੰਘ ਢਿੱਲੋਂ ਜੀ।
ਹੂੰ। ਤਾਂ ਮਤਲਬ ਜੋ ਢਿੱਲੋਂ ਪਰਿਵਾਰ ਹੈ, ਅੱਜ ਦੇ ਆਪਾਂ ਇਸ ਗੱਲ ਨੂੰ ਲਾਣਿਆ, ਹੁਣ ਸਰਪੰਚ ਬਣ ਚੁੱਕਿਆ, ਸਰਪੰਚੀ ਆਪਣੇ ਘਰ ਆਈ ਹੈ, ਹੁਣ ਅਗਾਂਹ ਕੀ ਪਲਾਨਿੰਗ ਲੈ ਕੇ ਆਇਆ ਕਿ ਪਿੰਡ ਲਈ ਕੀ ਕਰਨਾ ਚਾਹੁੰਦਾ ਅੱਗੇ?
ਪਹਿਲੀਆਂ ਤਾਂ ਮੇਨ ਗੱਲਾਂ ਇਹੀ ਹੈ ਜੀ, ਤੁਹਾਨੂੰ ਦੱਸਿਆ ਪਿੰਡ ਦਾ ਵਿਕਾਸ ਜੀ।
ਹੂੰ
ਬਾਕੀ ਪਿੰਡ 'ਚ ਸਭ ਭਾਈਚਾਰਕ ਸਾਂਝ ਬਣੀ ਰਹੇ ਜੀ।
ਹੂੰ ਮਤਲਬ ਤੁਹਾਡੀ ਵੱਧ ਤੋਂ ਵੱਧ ਕੋਸ਼ਿਸ਼ ਹੋਊਗੀ ਕਿ ਸਾਰੇ ਪਿੰਡ 'ਚ ਭਾਈਚਾਰਾ ਬਣਿਆ ਰਹੇ, ਔਰ ਜੋ ਵਿਕਾਸ ਹੈ ਉਹ ਪੂਰੀ ਤਰ੍ਹਾਂ ਕਰਵਾਇਆ।
ਹਾਂਜੀ। ਹਾਂਜੀ, ਭਾਈਚਾਰਕ ਸਾਂਝ ਪੂਰੀ ਤਰ੍ਹਾਂ ਕੀਤਾ ਜਾਵੇ, ਜੋ ਪਿੰਡ ਦਾ ਵਿਕਾਸ ਅਧੂਰਾ ਉਹਨੂੰ ਪੂਰਾ ਕੀਤਾ ਜਾਵੇ, ਪਿੰਡ 'ਚ ਭਾਈਚਾਰਾ ਕਾਇਮ ਰਹੇ।
ਹੂੰ ਤਾਂ ਕੋਈ ਜਿਵੇਂ ਵਾਟਰ ਵਰਕਸ ਦਾ ਕੰਮ ਸ਼ੁਰੂ ਹੋ ਗਿਆ, ਇਹ ਤੋਂ ਇਲਾਵਾ ਕੋਈ ਮੰਗਾਂ ਹੈਗੀਆਂ ਜਿਹੜੀਆਂ ਤੁਸੀਂ ਸਰਕਾਰ ਤੱਕ ਰੱਖੀ ਹੋਣ?
ਮੰਗਾਂ ਤਾਂ ਜੀ ਸਾਡੀਆਂ ਹਾਂ ਹੈਗੀਆਂ ਜੀ।
ਹੂੰ
ਮੰਗਾਂ ਤਾਂ ਜੀ ਅਸੀਂ ਜ਼ੀਰੋ ਲੈਵਲ ਤੇ ਅਸੀਂ ਤਾਂ ਸ਼ੁਰੂ ਹੁੰਦੇ ਆ ਜੀ। ਵਾਟਰ ਬਾਕਸ ਦਾ ਸਾਡਾ ਬਹੁਤ ਅੱਜ ਹਾਲਾਤ ਬਹੁਤ ਮਾੜੇ ਹੈਗੇ।
ਹੂੰ
ਪਿੰਡ 'ਚ ਕੋਈ ਪਾਣੀ ਦੀ ਇਹਦਾ ਪ੍ਰਬੰਧ ਨਹੀਂ ਸਪਲਾਈ ਦਾ ਜੀ।
ਹੂੰ
ਪਿੰਡ 'ਚ ਸਿੱਧਾ ਹੀ ਆਉਂਦਾ ਸੀ, ਉਹੀ ਚੱਕ ਕੇ ਸਿੱਧਾ ਵੱਡੀਆਂ ਟੈਂਕੀਆਂ 'ਚ ਤਾਂ ਚੜ੍ਹਾ ਕੇ ਪਿੰਡ 'ਚ ਛੱਡ ਦਿੰਦੇ ਸੀਗੇ।
ਹੂੰ
ਕਿਤੇ ਪਾਣੀ ਜਾਂਦਾ ਸੀ, ਕਿਤੇ ਨਹੀਂ ਜਾਂਦਾ ਸੀ ਜੀ। ਬਾਕੀ ਸਾਡਾ ਸਕੂਲ ਵੀ ਥੋੜ੍ਹਾ ਜਿਹਾ ਪਿੰਡ ਤੋਂ ਸਾਈਡ 'ਤੇ ਹੈਗਾ, ਉਹਦੇ ਵੀ ਬਹੁਤ ਪ੍ਰੋਬਲਮ ਹੈ ਜੀ।
ਹੂੰ ਹੂੰ
ਮੇਨ ਤਾਂ ਵਾਟਰ ਬਾਕਸ ਸਕੂਲ ਹੈ, ਉਹ ਤੋਂ ਬਾਅਦ ਤੀਜੀ ਆ ਜਾਂਦੀ ਸ਼ਮਸ਼ਾਨ ਘਾਟ ਹੈ ਜੀ, ਉਹ ਵੀ ਸਾਡੇ ਹਾਲਾਤ ਜਦੋਂ ਹੋਰਾਂ ਪਿੰਡਾਂ 'ਚ ਦੇਖਦੇ ਹਾਂ, ਉਹਨਾਂ ਦੇ ਮੁਕਾਬਲੇ ਬਹੁਤ ਜ਼ਿਆਦਾ ਮਾੜੇ ਹੈਗੇ।
ਹੂੰ ਮਤਲਬ ਉਹਦਾ ਸੁੰਦਰਾਕਰਨ ਨਹੀਂ ਹੈ?
ਨਹੀਂ ਜੀ, ਕੋਈ ਕੋਈ ਉੱਥੇ ਕੁਛ ਕੋਈ ਪ੍ਰਬੰਧ ਨਹੀਂ, ਕੁਛ ਨਹੀਂ ਉੱਥੇ।
ਮੂਲਭੂਤ ਸੁਵਿਧਾ
ਫਿਰ ਉਹ ਤੋਂ ਬਾਅਦ ਆ ਜਾਂਦੇ ਛੱਪੜਾਂ ਦਾ ਕੰਮ।
ਹੂੰ
ਛੱਪੜਾਂ ਦਾ ਵੀ ਕੰਮ ਬਹੁਤ ਸੀਵਰੇਜ ਵਾਲਾ ਜਿਹੜਾ ਹੈਗਾ ਇਹ ਮਾੜਾ ਹੋਇਆ ਪਿਆ ਜੀ ਪਿੰਡ ਦਾ।
ਪਿੰਡ 'ਚ ਇੰਟਰ ਕਰਦੇ ਹੀ ਇਹਨਾਂ ਦਾ ਬਾਹਲਾ ਬੁਰਾ ਹਾਲ ਦਿਖਦਾ ਹੈ।
ਹਾਂਜੀ, ਜਿੱਦੇ ਪਿੰਡ 'ਚ ਮੀਂਹ ਪਿਆ, ਕੋਈ ਬਾਰਿਸ਼ ਤਕੜੀ ਹੋਈ ਹੁੰਦੀ ਹੈ, ਸਾਡਾ ਪਿੰਡ ਤਲਵੰਡੀ ਦੇ ਨੇੜੇ ਹੈ ਜੀ, ਜੋ ਤਲਵੰਡੀ ਵਾਲੀ ਸਾਈਡ ਤੋਂ ਆਉਣੇ ਆ, ਪਹਿਲਾਂ ਇਹ ਹੁੰਦਾ ਸੀ ਪਿੰਡ 'ਚ ਕਿਹੜੇ ਪਾਸੇ ਦੀ ਬਣਾਂਗੇ, ਦੋਨੇ ਪਾਸੇ ਪਿੰਡ ਦੀਆਂ ਫਿਰਨੇ। ਗੁਰਦੁਆਰਾ ਸਾਹਿਬ ਦੇ ਮੂਹਰੇ ਹੈ ਜੀ ਉੱਥੇ ਸੜਕ ਤੇ ਪਾਣੀ ਤਿੰਨ ਤਿੰਨ ਫੁੱਟ ਪਾਣੀ ਹੁੰਦਾ ਹੈ। ਜੇ ਇੱਧਰ ਦੂਜੀ ਸਾਈਡ ਆਉਣੇ ਆ, ਉੱਥੇ ਵੀ ਦੋ ਦੋ ਫੁੱਟ ਪਾਣੀ ਹੁੰਦਾ ਜੀ। ਕੋਈ ਐ ਨਹੀਂ ਹੁੰਦਾ। ਕਈ ਵਾਰੀ ਤਾਂ ਪਿੰਡ ਦੇ ਵਿੱਚ ਦੀ ਇੱਕ ਆਪਣੇ ਸਾਡੇ ਇਤਿਹਾਸਕ ਡੇਰਾ ਹੈ, ਡੇਰਾ ਬਾਬਾ ਰਾਜਾ ਰਾਮ, ਉਹਦੇ ਵਿੱਚ ਦੀ ਵੀ ਕਈ ਵਾਰੀ ਸਾਨੂੰ ਹੋ ਕੇ ਆਉਣਾ ਪੈਂਦਾ, ਉੱਧਰ ਥੋੜ੍ਹਾ ਜਿਹਾ ਰਸਤਾ ਵੀ ਵਿੱਚ ਦੀ ਆਉਣੇ ਆ ਜੀ।
ਮਤਲਬ ਤੁਹਾਡੀ ਜੋ ਸਰਕਾਰ ਤੋਂ ਸਭ ਤੋਂ ਵੱਡੀ ਮੰਗ ਪਹਿਲੇ ਆਹੀ ਰਹੂਗੀ ਕਿ ਜਿਹੜਾ ਗੰਦਾ ਪਾਣੀ ਹੈ ਉਹਦੇ ਤੋਂ ਸਮਾਧਾਨ ਮਿਲੇ ਮਤਲਬ।
ਹਾਂਜੀ। ਹਾਂਜੀ, ਪਿੰਡ ਦਾ ਜਿਹੜਾ ਪਿੰਡ ਦਾ ਜਿਹੜਾ ਸੀਵਰੇਜ ਵਾਲਾ ਸਿਸਟਮ ਹੈ ਢੰਗ ਨਾਲ ਜੀ ਇਹਦਾ ਪ੍ਰੋਪਰ ਹੱਲ ਹੋਵੇ, ਐ ਨਹੀਂ ਵੀ ਅੱਜ ਮੈਂ ਥੋੜ੍ਹਾ ਜਿਹਾ ਕਰਤਾ, ਮੂਹਰੇ ਦੂਜੇ ਖਾਤਰ ਹੋਰ ਕਰਤਾ, ਵੀ ਇਹਦਾ ਪ੍ਰੋਪਰ ਢੰਗ ਨਾਲ ਜਿਹੜਾ ਹੋਵੇ ਹਾਂ, ਪਾਣੀ ਦੀ ਨਿਕਾਸੀ ਗਾਂਹ ਕਰਨੀ ਹੈ ਜੀ।
ਉਹਦੇ ਤੋਂ ਨਿਜਾਤ ਦਿੱਤੀ ਹੈ ਪਿੰਡ ਨੂੰ। ਕਰਕੇ ਪਾਣੀ ਦੀ ਨਿਕਾਸੀ ਤਾਂ ਕਿ ਜੋ ਪਿੰਡ ਹੈ, ਜਿਵੇਂ ਆਪਾਂ ਨੂੰ ਲੱਗਦਾ ਬਾਰਿਸ਼ ਆਉਂਦੀ ਹੈ, ਉਸ ਤੋਂ ਬਾਅਦ ਇੱਕ ਤਰ੍ਹਾਂ ਘਰਾਂ 'ਚ ਵੜਨ ਦੀ ਪ੍ਰੋਬਲਮ ਆ ਜਾਂਦੀ ਹੈ ਪਾਣੀ ਦੀ।
ਪਾਣੀ ਦੀ ਘਰਾਂ 'ਚ ਹਾਂਜੀ ਆਉਂਦੀ ਹੈ ਜੀ, ਘਰਾਂ 'ਚ ਵੀ
ਔਰ ਆਉਣ ਜਾਣ ਵਾਲਿਆਂ ਨੂੰ ਵੀ ਕਾਫੀ ਦਿੱਕਤ ਹੈ।
ਆਉਣ ਜਾਣ ਵਾਲਿਆਂ ਨੂੰ ਪੂਰੀ।
ਦੋ ਰਾਹ ਦੋਵੇਂ ਬੰਦ ਹੋ ਜਾਂਦੇ।
ਦੋਨੇ ਰਾਹ ਬੰਦ ਹੋ ਜਾਂਦੇ ਸਾਡੇ ਪਿੰਡ ਦੇ ਜੀ।
ਤਾਂ ਮਤਲਬ ਅਗਲਾ ਫੋਕਸ ਪੰਚਾਇਤ ਦਾ ਕਿਤੇ ਨਾ ਕਿਤੇ ਇਹਦੇ ਤੇ ਰਹੂਗਾ। ਜਿਵੇਂ ਵਾਟਰ ਵਰਕਸ ਦਾ ਤੁਸੀਂ ਦੱਸਿਆ ਕੰਮ ਸ਼ੁਰੂ ਹੋ ਗਿਆ, ਪੀਣ ਦੇ ਪਾਣੀ ਦਾ ਹੱਲ ਹੋ ਗਿਆ, ਹੁਣ ਗੰਦੇ ਪਾਣੀ ਤੇ ਰਹੂ।
ਨਹੀਂ, ਹੱਲ ਨਹੀਂ ਹਜੇ ਸ਼ੁਰੂ ਹੋਇਆ ਜੀ, ਉਹਦਾ ਕੰਮ ਵਾਹਵਾ ਪ੍ਰੋਸੀਜਰ ਲੰਮਾ ਹੈ ਵੀ ਉਹਦਾ ਸਭ ਫਿਲਟਰ ਫੁਲਟਰ ਸਭ ਕੁਝ ਬੰਦ ਹੈ ਜੀ।
ਹੂੰ ਹੂੰ
ਜਿਹੜੇ ਵਾਟਰ ਟੈਂਕ ਆ ਹਜੇ ਉਹ ਸਾਫ਼ ਕਰੀ ਜਾਂਦੇ ਆ, ਮੁੜ ਕੇ ਉਹਦੀ ਸਾਰੀ ਰਿਪੇਅਰ ਹੈ, ਉਹਦੀ ਸਾਰੀ ਚਾਰ ਦੀਵਾਰੀ ਟੁੱਟੀ ਪਈ ਆ। ਬਾਕੀ ਜਿਹੜਾ ਵਾਟਰ ਟੈਂਕਾਂ ਦੇ ਉਤਲਾ ਉਹ ਨੀਵੇਂ ਹੈਗਾ, ਮੀਂਹ ਦਾ ਪਾਣੀ ਉਹਦੇ ਵਿੱਚ ਪੈਂਦਾ ਜੀ, ਉਹਨੂੰ ਉੱਚਾ ਕਰਨਾ ਹੈਗਾ।
ਹਲੇ ਤੱਕ ਉਹਦੇ 'ਚ ਵੀ ਸਰਕਾਰ ਦੇ ਸਹਿਯੋਗ ਦੀ ਲੋੜ ਹੈ ਤੁਹਾਨੂੰ?
ਪੂਰੀ ਲੋੜ ਹੈ ਜੀ, ਸਰਕਾਰ ਦੇ ਸਾਨੂੰ ਸਹਿਯੋਗ ਦੀ ਲੋੜ ਹੈ। ਅਸੀਂ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਅਸੀਂ ਵੀ ਸਰਕਾਰ ਦਾ ਸਹਿਯੋਗ ਦੇਵਾਂ, ਉਹ ਵੀ ਸਾਡਾ ਦੇਣ ਜੀ, ਵੀ ਇਹਨੂੰ ਜਿਹੜਾ ਪਿੰਡ ਦੇ ਵਿਕਾਸ ਕੰਮ ਹੈਗੇ ਇਹਨਾਂ ਨੂੰ ਪੂਰਾ ਕੀਤਾ ਜਾਵੇ ਜੀ।
ਜਿਹੜੀ ਢਾਣੀਆਂ ਨੇ, ਇਨ ਖੇਤਾਂ ਦੇ ਰਾਹ ਨੇ, ਉਹ ਸਾਰੇ ਪੱਕੇ ਆ?
ਨਹੀਂ ਜੀ, ਢਾਣੀਆਂ ਵੀ ਹੈਗੇ ਕੱਚੇ ਹੈ ਜੀ।
ਅੱਛਾ ਅੱਛਾ, ਮਤਲਬ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਪਿੰਡ 'ਚ ਇਹ ਸਮੱਸਿਆ ਤੇ ਨਾਲ ਨਾਲ ਢਾਣੀਆਂ ਦੇ ਅੰਦਰ ਜੋ ਸੁਵਿਧਾ ਨੇ ਉਹਨਾਂ ਦੀ ਵੀ ਕਮੀ ਹੈ।
ਹਾਂਜੀ, ਢਾਣੀਆਂ 'ਚ ਪਾ ਜਿਹੜੀ ਵਾਟਰ ਵਰਕਸ ਦੀ ਪਾਈਪਲਾਈਨ ਵੀ ਰਹਿੰਦੀ ਹੈ ਜੀ।
ਅੱਛਾ ਅੱਛਾ।
ਅਤੇ ਵਿੱਚ ਢਾਣੀਆਂ ਜਿਹੜੇ ਰਸਤੇ ਆ ਉਹ ਵੀ ਕੱਚੇ ਹੈ ਜੀ।
ਜੋ ਇੱਥੇ ਵਿਧਾਇਕ ਆ ਉਹਨਾਂ ਦਾ ਕੋਈ ਸਹਿਯੋਗ ਮਿਲਦਾ ਪੰਚਾਇਤ ਨੂੰ?
ਹਾਂਜੀ, ਪੰਚਾਇਤ ਨੂੰ ਹਾਲ ਤੀਕ ਤਾਂ ਕੋਈ ਸਾਨੂੰ ਹਾਂ ਗਏ ਸੀ, ਕਹਿੰਦੇ ਕੋਈ ਨਹੀਂ ਵਿਕਾਸ ਕੰਮਾਂ 'ਚ ਅਸੀਂ ਤੁਹਾਡਾ ਸਹਿਯੋਗ ਪੂਰਾ ਦੇਵਾਂਗੇ ਜੀ।
ਮਤਲਬ ਆਸ਼ਵਾਸਨ ਹੈਗਾ?
ਹਾਂਜੀ।
ਅਗਾਂਹ ਟਾਈਮ ਦੱਸਦਾ ਕਿ ਕਿੰਨਾ ਕੁ ਸਹਿਯੋਗ ਮਿਲਦਾ।
ਹਾਂਜੀ ਹਾਂਜੀ।
ਤੇ ਮਤਲਬ ਪ੍ਰਯਾਸ ਜੋ ਹੈ ਤੁਹਾਡਾ ਜਾਰੀ ਹੈ।
ਹਾਂਜੀ, ਪ੍ਰਯਾਸ ਸਾਡਾ ਜਾਰੀ ਹੈ।
ਕੀ ਨਾਂ ਹੈ ਜੀ ਆਪਣਾ?
ਸੁਖਰਾਜ ਸਿੰਘ ਗੁਰੂਸਰ ਜੀ।
ਗੁਰੂ ਸਰ ਤੋਂ ਐਸੇ ਪਿੰਡ ਤੋਂ ਹੀ ਹੋ ਤੁਸੀਂ?
ਹਾਂਜੀ।
ਜੋ ਇੱਥੇ ਸਰਪੰਚ ਪਰਿਵਾਰ ਦੇਖਦੇ ਹਾਂ ਕਿ ਕਾਫੀ ਚਰਚਾ ਦਾ ਵਿਸ਼ਾ ਰਿਹਾ।
ਹਾਂਜੀ, ਕਾਫੀ ਚਿਰ ਤੋਂ ਆ ਗਈ, ਪਹਿਲਾਂ ਦਾਦਾ ਜੀ ਜੁੜੇ ਸੀਗੇ ਪਹਿਲਾਂ।
ਅੱਛਾ, ਤੁਸੀਂ ਵੀ ਢਿੱਲੋਂ?
ਢਿੱਲੋਂ, ਹਾਂਜੀ।
ਜਿਵੇਂ ਤੁਸੀਂ ਸਰਪੰਚੀ ਚੋਣ ਲੜਿਆ, ਮੈਕਸਿਮਮ ਚੋਣ ਲੜਨ ਦਾ ਜੋ ਆਪਾਂ ਮੰਨਦੇ ਹਾਂ ਪਹਿਲਾ ਮਕਸਦ ਹੁੰਦਾ ਹੈ ਕਿ ਪਿੰਡ ਦਾ ਵਿਕਾਸ। ਪਿੰਡ ਨੂੰ ਉਮੀਦ ਹੈ ਕਿ ਤੁਸੀਂ ਉਹ ਵਿਕਾਸ ਕਰਾਓਗੇ। ਕੀ ਲੱਗਦਾ ਕਿ ਸਰਪੰਚ ਜੋ ਹੈ ਪੂਰਾ ਕਰ ਪਾਉਣਗੇ ਇਸ ਕੰਮ ਨੂੰ?
ਪਹਿਲੀ ਗੱਲ ਤਾਂ ਸਰਕਾਰ ਦੇ ਸਹਿਯੋਗ ਨਾਲ ਜੀ, ਸਰਕਾਰ ਦੇ ਸਹਿਯੋਗ ਮਿਲੇਗਾ ਵਧੀਆ। ਆਪਣਾ ਤਾਂ ਇਹ ਵਿਕਾਸ ਦੇ ਰਾਹ 'ਤੇ ਚੱਲੇ ਸੀਗੇ, ਵਿਕਾਸ ਹੀ ਕਰਨਾ ਪਿੰਡ ਦਾ, ਹੋਰ ਕੋਈ ਆਪਾਂ ਨੂੰ ਨਹੀਂ।
ਮਤਲਬ ਐ ਲਾਣਾ ਹੈ ਕਿ ਕੁੱਲ ਮਿਲਾ ਕੇ ਤੁਸੀਂ ਮੰਨਦੇ ਹੋ ਕਿ ਤੁਹਾਡੇ ਵੱਲੋਂ ਕੋਈ ਘਾਟ ਨਹੀਂ ਰਹੂਗੀ, ਸਰਕਾਰ ਦਾ ਜੇ ਸਹਿਯੋਗ ਵਧੀਆ ਮਿਲਦਾ ਤਾਂ ਪਿੰਡ 'ਚ ਜੋ ਜੋ ਵੀ ਸਮੱਸਿਆ ਦਾ ਸਮਾਧਾਨ ਕੀਤਾ ਹੋਊਗਾ।
ਹਾਂ, ਵਧੀਆ ਜੀ, ਸਾਡੇ ਵੱਲੋਂ ਕੋਈ ਕਮੀ ਨਹੀਂ, ਸਾਡੇ ਵੱਲੋਂ ਵਿਕਾਸ ਹੀ ਕਰਨਾ ਪਿੰਡ ਦਾ, ਵਿਕਾਸ ਦੇ ਚੁਣ ਕੇ ਚੱਲੇ ਸੀਗੇ ਪਿੰਡ ਦਾ ਸਰਪੰਚ।
ਦਰਸ਼ਕੋ, ਜਿਵੇਂ ਕਿ ਇਹ ਢਿੱਲੋਂ ਪਰਿਵਾਰ 'ਚ ਇੱਕ ਐਸਾ ਚਿਹਰਾ ਹੈ ਜੋ ਤੀਸਰੀ ਵਾਰ ਮੰਨਦੇ ਆਪਾਂ, ਜਿਸੇ ਪਹਿਲਾਂ ਇਹਨਾਂ ਦੇ ਦਾਦਾ ਜੀ ਪੂਰੀ ਅੱਛੀ ਜੋ ਉਸ ਪਿੰਡ ਦੇ ਅੰਦਰ ਸੇਵਾ ਕਰਦੇ ਸੀ, ਉਸੇ ਮੁਤਾਬਿਕ ਇਹਨਾਂ ਦੇ ਜੋ ਪਿਤਾ ਸੀ, ਉਹਨਾਂ ਨੇ ਵੀ ਸਮਾਜ ਸੇਵਾ ਦੇ ਅੰਦਰ ਆਪਣਾ ਜੀਵਨ ਵਿਅਕਤ ਕੀਤਾ ਔਰ ਜੋ ਤੀਸਰੀ ਪੀੜ੍ਹੀ ਹੈ, ਹੁਣ ਇਹ ਦੋ ਭਰਾ ਹੈ, ਠੀਕ ਹੈ, ਦੋਨੋਂ ਭਰਾ ਵੀ ਤਨ ਮਨ ਧਨ ਦੇ ਨਾਲ ਪਿੰਡ ਦੀ ਸੇਵਾ ਦੇ ਅੰਦਰ ਪੂਰੀ ਤਰ੍ਹਾਂ ਜੁਟੇ ਹੋਏ ਨੇ। ਸਰਪੰਚੀ ਚੋਣ ਲੜਨ ਦਾ ਮਕਸਦ ਇਹਨਾਂ ਨੇ ਦੱਸਿਆ ਕਿ ਸਾਨੂੰ ਕੋਈ ਰਾਜਨੀਤੀ ਨਾ ਕੋਈ ਚੌਧਰ ਚਾਹੀਦੀ ਹੈ। ਇਹਨਾਂ ਦਾ ਮਕਸਦ ਸਿਰਫ ਇਹ ਸੀ ਕਿ ਪਿੰਡ ਦਾ ਵਿਕਾਸ ਕੀਤਾ ਜਾਏ, ਜੋ ਪਿੰਡ ਦੇ ਮਾੜੇ ਹਾਲਾਤ ਨੇ ਉਹਨਾਂ ਨੂੰ ਸੁਧਾਰਿਆ ਜਾਏ, ਤਾਂ ਜੋ ਪਿੰਡ ਦਾ ਨਾਮ ਦੂਰ ਦਰਾਜ ਤੱਕ ਰੋਸ਼ਨ ਕੀਤਾ ਜਾਏ। ਔਰ ਇਹਨਾਂ ਨੇ ਇੱਕ ਅਪੀਲ ਕੀਤੀ ਹੈ ਵਿਧਾਇਕ ਅੱਗੇ ਵੀ, ਸਰਕਾਰ ਅੱਗੇ ਵੀ, ਸਰਕਾਰ ਜੋ ਹੈ ਇਸ ਪਿੰਡ ਦੇ ਸਮੱਸਿਆ ਨੂੰ ਵਿਸਤਾਰ 'ਚ ਜਾਣੇ ਔਰ ਦੇਖਦੇ ਕਿ ਕਾਫੀ ਸਾਰੀ ਸਮੱਸਿਆ ਜੋ ਨੇ ਇਸ ਪਿੰਡ 'ਚ ਮੌਜੂਦ ਨੇ, ਜਿਨ੍ਹਾਂ ਦੇ ਅੰਦਰ ਗ੍ਰਾਮ ਪੰਚਾਇਤ ਨੂੰ ਸਰਕਾਰ ਦੇ ਸਾਥ ਦੀ ਬਾਹਲੀ ਲੋੜ ਹੈ। ਤਾਂ ਇਹਨਾਂ ਨੇ ਅਪੀਲ ਕੀਤੀ ਹੈ ਕਿ ਸਰਕਾਰ ਇਸ ਪਿੰਡ ਦੇ ਵਿਕਾਸ ਲਈ ਗ੍ਰਾਮ ਪੰਚਾਇਤ ਦਾ ਸਹਿਯੋਗ ਕਰੇ, ਤਾਂ ਜੋ ਪਿੰਡ ਨੂੰ ਸਮੱਸਿਆ ਤੋਂ ਨਿਜਾਤ ਦਿਲਾਈ ਜਾਏ। ਫਿਰ ਇਸੇ ਤਰ੍ਹਾਂ ਇੱਕ ਨਵੇਂ ਪਿੰਡ 'ਚ ਨਵੀਂ ਜਾਣਕਾਰੀ ਨਾਲ ਮਿਲਾਂਗੇ, ਤਦ ਤੱਕ ਦਿਓ ਇਜਾਜ਼ਤ।